ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਫਰੰਟ ਐਲੀਵੇਸ਼ਨ ਸਾਰਾ ਤੁਹਾਨੂੰ ਵੇਖ ਕੇ ਚੰਗੀ ਤਰ੍ਹਾਂ ਪੂਰਾ ਪਸੰਦ ਆਊਗਾ ਡਿਜ਼ਾਈਨ ਇਸ ਕੋਠੀ ਦਾ। ਤੇ ਅੰਦਰੋਂ ਮੈਪ ਵੀ ਚੰਗੀ ਤਰ੍ਹਾਂ ਸਮਝਾਵਾਂਗੇ ਤੁਹਾਨੂੰ, ਪੂਰਾ ਪਤਾ ਲੱਗਣਾ ਦੋਸਤੋ। ਤੇ ਬਾਈ ਜਿਹੜੇ ਆਰਕੀਟੈਕਟ ਨੇ ਡਿਜ਼ਾਈਨ ਕੀਤੇ, ਉਹਨਾਂ ਦਾ ਨੰਬਰ ਵੀ ਪਾਵਾਂਗੇ ਆਪਾਂ। ਜੇਕਰ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਗੱਲਬਾਤ ਕਰਨੀ ਹੋਵੇ ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਵਾਰ ਫਰੰਟ ਵੇਖ ਲਓ ਕੋਠੀ ਦਾ। ਕੋਠੀ 3000 ਸਕੇਅਰ ਫੁੱਟ ਏਰੀਏ ਦੇ ਵਿੱਚ ਇਹ ਬਣੀ ਹੋਈ ਹੈਗੀ। ਡਬਲ ਪੋਰਸ਼ਨ ਕੋਠੀ ਹੈ ਦੋਸਤੋ। ਤੇ ਫਰੰਟ ਤੇ ਪੋਰਚ ਦੇ ਦੋ ਗੇਟ ਰੱਖੇ ਹੋਏ ਨੇ ਗੋਲ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ। ਤੇ ਵਿਹੜੇ ਦੇ ਵਿੱਚ ਵਾਈਟ ਟਾਈਲ ਲੱਗੀ ਹੋਈ ਆ। ਤੇ ਜੋ ਕੋਠੀ ਦਾ ਏਰੀਆ ਆ ਗਿਆ ਅੰਦਰ, ਉੱਥੇ ਬਲੈਕ ਟਾਈਲ ਲੱਗੀ ਹੋਈ ਹੈਗੀ, ਜੋ ਕਿ ਪੋਰਚ ਸਾਈਡ ਵਾਲਾ ਪੋਰਚ ਤੇ ਸਾਹਮਣੇ ਬਰਾਂਡਾ ਗਾ, ਉਸ ਵਿੱਚ ਬਲੈਕ ਟਾਈਲ ਲੱਗੀ ਹੋਈ ਹੈਗੀ ਤੇ ਬਾਹਰ ਵਾਈਟ ਟਾਈਲ ਹੈਗੀ। ਬਹੁਤ ਵਧੀਆ ਕੰਬੀਨੇਸ਼ਨ ਕੀਤਾ ਹੋਇਆ ਹੈਗਾ ਟਾਈਲ ਕਲਰ ਦਾ। ਤੇ ਆਹ ਦੇਖੋ, ਤੇ ਕੋਠੀ ਨੂੰ ਰੰਗ ਕਰੀ ਜਾਂਦੇ ਸੀਗੇ ਵੀਰ ਹੋਰੇ, ਰੰਗ ਕਰ ਰਹੇ ਨੇਗੇ। ਬਾਕੀ ਕੰਪਲੀਟ ਹੈ ਕੋਠੀ ਸਾਰੀ। 3000 ਸਕੇਅਰ ਫੁੱਟ ਏਰੀਏ ਦੇ ਵਿੱਚ ਇਹ ਬਣੀ ਹੋਈ ਹੈ ਕੋਠੀ। 50 ਬਾਏ 40 ਫੁੱਟ ਦਾ ਇਹ ਪਲਾਟ ਹੈ। ਕੋਠੀ ਦਾ ਕਵਰਡ ਏਰੀਆ 50 ਇਸ ਦੀ ਚੌੜਾਈ ਹੈਗੀ ਤੇ ਲੰਬਾਈ ਹੈਗੀ 40 ਸਕੇਅਰ ਫੁੱਟ। ਆ ਵੇਖੋ, ਸਾਈਡ ਤੇ ਪੋਰਚ ਵੇਖ ਰਹੇ ਹੋ ਤੁਸੀਂ। ਤੇ ਆ ਵੇਖੋ ਦੋਸਤੋ, ਇਹ ਗੱਡੀ ਵਾਸਤੇ ਪੋਰਚ ਬਣਾਇਆ ਹੋਇਆ ਤੇ ਉੱਪਰ ਪਾਵੇ ਵਗੈਰਾ ਲਾਏ ਹੋਏ ਨੇ ਤੇ ਕੋਰਾਂ ਵਗੈਰਾ ਇਦਾਂ ਪੂਰੀਆਂ ਖੜਾਈਆਂ ਪਈਆਂ ਨੇਗੀਆਂ। ਬਾਈ ਮਿਸਤਰੀ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ। ਦੋਸਤੋ, ਮਿਸਤਰੀ ਦੇ ਵੀ ਬਹੁਤ ਸਾਰੇ ਹੁੰਦਾ, ਕੱਲਾ ਨਕਸ਼ਾ ਬਾਈ ਦੇ ਦਿੰਦੇ ਹੁੰਦੇ ਨੇ ਆਰਕੀਟੈਕਟ, ਪਰ ਪਾਉਣ ਵਾਲੇ ਨੇ ਵੀ ਆਪਣੀ ਕਲਾ ਦੇਣੀ ਹੁੰਦੀ ਹੈਗੀ, ਕਿਉਂਕਿ ਫਰਕ ਹੁੰਦਾ। ਇਹ ਕੋਰਾਂ ਵਗੈਰਾ ਇੱਕ ਦੀਆਂ ਤਾਂ ਉਦਾਂ ਹੀ ਦਿਸ ਰਹੀਆਂ ਹੁੰਦੀਆਂ ਕਿ ਫਰਕ ਪਿਆ ਹੁੰਦਾ ਬਹੁਤ ਜ਼ਿਆਦਾ। ਇੱਕ ਬਾਈ ਦਾ ਪਤਾ ਵੀ ਨਹੀਂ ਲੱਗਦਾ ਹੁੰਦਾ, ਦੋਨੇ ਬਾਰਾਂ ਤਿੰਨੇ ਬਾਰਾਂ ਦੇ ਵਿੱਚ ਇੱਕੋ ਜਿਹੀ ਗੋਲਾਈ ਦਿੱਤੀ ਹੁੰਦੀ ਆ। ਬਹੁਤ ਹੀ ਸੋਹਣਾ ਕੰਮ ਕੀਤਾ ਹੁੰਦਾ ਬਾ ਕਮਾਲ ਵਿੱਚ ਮਿਸਤਰੀਆਂ ਨੇ। ਆ ਵੇਖੋ ਦੋਸਤੋ, ਆਪਾਂ ਐਂਟਰ ਹੋ ਗਏ ਅੰਦਰ। ਇਹ ਲੋਬੀ ਦਾ ਏਰੀਆ ਕਾਫੀ ਖੁੱਲ੍ਹਾ ਏਰੀਆ ਹੈਗਾ, ਬਹੁਤ ਜ਼ਿਆਦਾ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ। ਇੱਧਰ ਫਸਟ ਤੇ ਆਪਾਂ ਰਾਈਟ ਸਾਈਡ ਤੇ ਰੂਮ ਦੇ ਵਿੱਚ ਐਂਟਰ ਹੋ ਗਏ। ਇਹ ਬੈੱਡਰੂਮ ਹੈ ਦੋਸਤੋ, ਫਸਟ ਇੱਕ ਬੈੱਡਰੂਮ ਹੈ ਇਹ ਰਾਈਟ ਸਾਈਡ ਤੇ ਫਰੰਟ ਤੇ, ਜਿਸ ਦੇ ਵਿੱਚ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਇਸ ਦੇ ਨਾਲ ਬੈੱਡਰੂਮ ਦੇ। ਆ ਵੇਖ ਰਹੇ ਹੋ ਤੁਸੀਂ, ਬਾਕੀ ਰੈਡੀ ਹੈ ਸਾਰਾ ਕੁਝ। ਵਾਸ਼ਰੂਮ ਵਗੈਰਾ ਵਿੱਚ ਟਾਇਲ ਚੜਾਈ ਹੋਈ ਆ ਸਾਰੀ ਕੰਧ ਦੇ ਉੱਪਰ। ਤੇ ਇਹ ਪੌੜੀਆਂ ਦੀ ਜਗ੍ਹਾ ਆ ਗਈ, ਜੋ ਕਿ ਇੱਧਰ ਲੈਫਟ ਸਾਈਡ ਤੇ ਮੇਨ ਗੇਟ ਦੇ ਇੱਧਰ ਡਰਾਇੰਗ ਰੂਮ ਬਣਿਆ ਹੋਇਆ, ਜਿਸ ਦੇ ਵਿੱਚ ਵੀ ਇੱਕ ਵੱਡੀ ਵਿੰਡੋ ਲਗਾਈ ਗਈ ਹੈ ਫਰੰਟ ਤੇ। ਤੇ ਉੱਪਰ ਪੀਓਪੀ ਕੀਤੀ ਹੋਈ ਹੈਗੀ ਸਾਰੇ ਰੂਮਾਂ ਦੇ ਵਿੱਚ, ਡਾਊਨ ਸੀਲਿੰਗ ਨਹੀਂ ਕੀਤੀ। ਤੇ ਬਾਕੀ ਬਾਲ ਪੱਟੀ ਭਰੀ ਹੋਈ ਹੈਗੀ ਰੂਮਾਂ ਦੇ ਵਿੱਚ ਤੇ ਨੀਚੇ ਟਾਇਲ ਕੰਪਲੀਟ ਹੈਗੀ। ਬਹੁਤ ਸੋਹਣਾ ਕੋਠੀ ਦਾ ਕੰਮ ਹੋਇਆ ਹੋਇਆ ਹੈ। ਆ ਦੇਖੋ, ਖੁੱਲਾ ਦਰਵਾਜ਼ਾ ਰੱਖਿਆ ਹੋਇਆ ਇਸ ਡਰਾਇੰਗ ਰੂਮ ਦਾ। ਇੱਧਰ ਛੋਟਾ ਬਾਰ ਆ, ਜੋ ਕਿ ਇੱਧਰ ਲੈਫਟ ਸਾਈਡ ਤੇ ਇਹ ਪੋਰਚ ਨੂੰ ਰੱਖਿਆ ਹੋਇਆ ਹੈਗਾ, ਜੋ ਕਿ ਗੱਡੀ ਵਾਸਤੇ ਗੈਰੇਜ ਬਣਿਆ ਹੋਇਆ ਸਾਈਡ ਤੇ, ਉਸ ਵਾਸਤੇ ਹੈ। ਤੇ ਉਸ ਸਾਹਮਣੇ ਜੋ ਕਿ ਪੋਰਚ ਆ ਸਾਈਡ ਵਾਲਾ, ਉਸਦੇ ਸਾਹਮਣੇ ਇੱਧਰ ਕਿਚਨ ਆ ਗਿਆ ਲੈਫਟ ਸਾਈਡ ਤੇ। ਆ ਵੇਖੋ, ਸਾਹਮਣੇ ਉਹ ਪੋਰਚ ਦਿਸ ਰਿਹਾ ਤੁਹਾਨੂੰ, ਜੋ ਕਿ ਵਿੰਡੋ ਲੱਗੀ ਹੋਈ ਹੈਗੀ। ਤੇ ਇਹ ਕਿਚਨ ਬਣਿਆ ਹੋਇਆ ਹੈਗਾ, ਕਿਚਨ ਮਾਡਰਨ ਕਿਚਨ ਬਣਾਈ ਹੋਈ ਹੈਗੀ, ਜਿੱਥੇ ਕਿ ਵਾਸ਼ਿੰਗ ਦਾ ਏਰੀਆ ਅਲੱਗ ਤੋਂ ਰੱਖਿਆ ਗਿਆ ਹੈਗਾ। ਤੇ ਇਸ ਦੇ ਵਿੱਚ ਦੀ ਬੈਕ ਸਾਈਡ ਤੇ ਵੀ ਇੱਕ ਬਾਰ ਰੱਖਿਆ ਗਿਆ ਹੈਗਾ। ਆ ਵੇਖੋ, ਜਿੱਥੇ ਕਿ ਬਾਈ ਹੋਰਾਂ ਨੇ ਇੱਧਰ ਜਗ੍ਹਾ ਹੈਗੀ ਹੈ ਇਹਨਾਂ ਦੀ ਤੇ ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਇਹਨਾਂ ਨੇ ਇੱਧਰ, ਤੇ ਕਿਚਨ ਦੇ ਨਾਲ ਅਟੈਚ ਕੀਤਾ ਹੈ। ਤੇ ਇਹ ਬੈਕ ਸਾਈਡ ਤੇ ਵੀ ਕੋਠੀ ਦੇ ਇੱਧਰ ਜਗ੍ਹਾ ਛੱਡੀ ਹੋਈ ਹੈਗੀ, ਤਾਂ ਕਿ ਕਿਸੇ ਦੇ ਨਾਲ ਨਹੀਂ ਅਟੈਚ ਕੀਤੀ, ਇਹ ਕੋਠੀ ਅਲੱਗ ਤੋਂ ਹੈ। ਸੋ ਆਪਾਂ ਬੈਕ ਆ ਗਏ, ਕਿਚਨ ਦੇ ਵਿੱਚ ਦੀ ਕੋਠੀ ਦੇ ਵਿੱਚ ਐਂਟਰ ਹੁੰਨੇ ਆ ਦੁਬਾਰਾ। ਆ ਵੇਖੋ, ਤੇ ਸਾਹਮਣੇ ਦੋ ਬੈੱਡਰੂਮ ਬਣੇ ਹੋਏ ਨੇਗੇ, ਲੈਫਟ ਤੇ ਰਾਈਟ ਆਹਮੋ ਸਾਹਮਣੇ, ਤੇ ਵਿਚਾਲੇ ਵਾਸ਼ਰੂਮ ਹੈਗਾ, ਅਟੈਚ ਹੈਗਾ, ਜੋ ਕਿ ਲੋਬੀ ਦੇ ਨਾਲ ਵੀ ਤੇ ਰੂਮਾਂ ਦੇ ਨਾਲ ਵੀ। ਆ ਵੇਖੋ, ਪਹਿਲਾਂ ਲੈਫਟ ਵਾਲਾ ਬੈੱਡਰੂਮ ਵੇਖ ਸਕਦੇ ਹੋ ਤੁਸੀਂ, ਜਿਸ ਦੇ ਵਿੱਚ ਇੱਕ ਵੱਡੀ ਵਿੰਡੋ ਲੱਗੀ ਹੋਈ ਹੈ ਬੈਕ ਸਾਈਡ ਤੇ, ਜਿੱਥੇ ਕਿ ਗਲਾਸ ਪੈਣਾ ਗਾ, ਟਫਨ ਕਰਕੇ ਗਲਾਸ ਪਾਉਣੇ ਨੇ ਵੀਰ ਹੋਰਾਂ ਨੇ, ਤਾਂ ਕਿ ਕੋਈ ਦਿੱਕਤ ਨਾ ਰਹੇ ਬਾਅਦ ਚ। ਤੇ ਇੱਧਰ ਇਹ ਰਾਈਟ ਸਾਈਡ ਵਾਲਾ ਦੂਸਰਾ ਬੈੱਡਰੂਮ, ਇੱਕੋ ਜਿਹੇ ਬੈੱਡਰੂਮ ਨੇਗੇ। ਤਿੰਨ ਬੈੱਡਰੂਮ ਕੋਠੀ ਦੇ ਵਿੱਚ ਨੀਚੇ ਬਣੇ ਹੋਏ ਨੇਗੇ, ਡਰਾਇੰਗ ਰੂਮ ਤੇ ਕਿਚਨ। ਤੇ 2000 ਸਕੇਅਰ ਫੁੱਟ ਏਰੀਆ ਇਹ ਨੀਚੇ ਹੈ ਦੋਸਤੋ, ਤੇ 1000 ਸਕੇਅਰ ਫੁੱਟ ਉੱਪਰ ਬਣਿਆ ਹੋਇਆ ਹੈਗਾ ਇਸ ਦਾ ਕੋਠੀ ਦਾ ਏਰੀਆ। ਆ ਵੇਖੋ, ਇਹ ਵਾਸ਼ਰੂਮ ਆ ਗਿਆ, ਜੋ ਕਿ ਸੈਂਟਰ ਦੇ ਵਿੱਚ ਹੈਗਾ, ਦੋਨੇ ਰੂਮਾਂ ਦੇ ਵਿੱਚ ਸੈਂਟਰ ਦੇ ਵਿਚਾਲੇ ਬਣਾਇਆ ਹੋਇਆ ਹੈਗਾ ਤੇ ਲੋਬੀ ਨਾਲ ਇਹ ਅਟੈਚ ਹੈਗਾ। ਇਹਨੂੰ ਦੋਨੇ ਰੂਮਾਂ ਵੱਲੋਂ ਵੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਲੋਬੀ ਦੇ ਵਿੱਚੋਂ ਵੀ ਕਾਮਨ ਤੌਰ ਤੇ ਵੀ। ਤੇ ਉੱਪਰ ਚੱਲਦੇ ਆਂਗੇ, ਆਜੋ ਸਟੇਅਰਕੇਸ ਤੇ। ਪੱਥਰ ਵਗੈਰਾ ਬਲੈਕ ਟਾਈਲ ਲੱਗੀ ਹੋਈ ਹੈ ਇੱਥੇ, ਪੱਥਰ, ਬਲੈਕ ਪੱਥਰ, ਜੋ ਕਿ ਬਾਹਰ ਬਰਾਂਡੇ ਦੇ ਵਿੱਚ ਤੇ ਪੋਰਚ ਦੇ ਵਿੱਚ ਸੇਮ ਵਾਲਾ ਪੱਥਰ ਇੱਥੇ ਲਾਇਆ ਹੋਇਆ ਹੈਗਾ। ਤੇ ਇਹ ਉੱਪਰ ਵਾਈਟ ਟਾਈਲ ਲੱਗੀ ਹੋਈ ਹੈਗੀ। ਸੋ ਇਹ ਸੈਕੰਡ ਫਲੋਰ ਦੇ ਉੱਪਰ ਲੈਫਟ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਜਿਸ ਦੇ ਵਿੱਚ ਇੱਕ ਸਾਹਮਣੇ ਦਰਵਾਜ਼ਾ ਰੱਖਿਆ ਹੋਇਆ, ਜੋ ਕਿ ਬਾਲਕੋਨੀ ਵਿੱਚ ਦੀ ਵੀ ਆਪਾਂ ਜਾ ਸਕਦੇ ਹਾਂਗੇ। ਆ ਵੇਖੋ, ਜਗ੍ਹਾ ਰੱਖੀ ਹੋਈ ਹੈਗੀ ਪਰਾਂ ਬਾਲਕੋਨੀ ਨੂੰ ਜਾਣ ਨੂੰ। ਤੇ ਇਸ ਬੈੱਡਰੂਮ ਦੇ ਨਾਲ ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ, ਜੋ ਕਿ ਨੀਚੇ ਇਹ ਰਾਈਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ, ਉਸ ਦੇ ਉੱਪਰ ਹੀ ਇਹ ਬੈੱਡਰੂਮ ਬਣਿਆ ਹੋਇਆ ਹੈਗਾ ਦੋਸਤੋ। ਉਸ ਦੇ ਨਾਲ ਹੀ ਸੇਮ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਇਸ ਦੇ ਨਾਲ ਵੀ, ਉਸੇ ਦੇ ਉੱਪਰ ਡਰੈਸਿੰਗ ਰੂਮ, ਵਾਸ਼ਰੂਮ ਅਟੈਚ ਹੈਗਾ। ਤੇ ਇਹ ਸਾਹਮਣੇ ਇੱਕ ਵੱਡੀ ਵਿੰਡੋ ਲੱਗੀ ਹੋਈ ਹੈਗੀ, ਜੋ ਕਿ ਗਲਾਸ ਹੈ ਇਸ ਦੇ ਵਿੱਚ ਫਿਕਸ ਕੀਤਾ ਹੋਇਆ। ਤੇ ਇੱਧਰ ਦੀ ਦੂਸਰਾ ਗੇਟ, ਉੱਪਰ ਇੱਕੋ ਹੀ ਬੈੱਡਰੂਮ ਹੈਗਾ। ਇਹ ਜਿਹੜਾ ਦੂਸਰਾ ਗੇਟ ਦੇਖਦੇ ਹੋ ਤੁਸੀਂ, ਆਹ ਦਰਵਾਜ਼ਾ ਦੇਖ ਰਹੇ ਹੋ, ਇਹ ਬਾਲਕੋਨੀ ਨੂੰ ਜਾਂਦਾ ਹੈਗਾ। ਸੈਕੰਡ ਪੋਰਸ਼ਨ, ਡਬਲ ਪੋਰਸ਼ਨ ਹੈ ਇਹ। ਤੇ ਨੀਚੇ ਗਰਾਊਂਡ ਫਲੋਰ ਤੁਸੀਂ ਵੇਖ ਚੁੱਕੇ ਹੋਗੇ, ਤੇ ਇਹ ਸੈਕੰਡ ਪੋਰਸ਼ਨ ਦਾ ਐਲੀਵੇਸ਼ਨ ਹੈਗਾ। ਫਰੰਟ ਤੋਂ ਦਿਖਾਉਣੇ ਆ ਤੁਹਾਨੂੰ ਆਪਾਂ ਇੱਕ ਵਾਰ। ਆ ਵੇਖੋ, ਕਿੰਨੀ ਸੋਹਣੀ ਲੁੱਕ ਦਿੰਦੇ ਨੇ ਗੋਲ ਦਰਵਾਜ਼ੇ। ਦਰਵਾਜ਼ੇ ਟਾਈਪ ਬਾਰ ਬਣਾਏ ਹੋਏ ਨੇ ਇਸ ਕੋਠੀ ਦੇ, ਜੋ ਕਿ ਬਹੁਤ ਹੀ ਸੋਹਣੀ ਕਲਾਸੀਕਲ ਲੁੱਕ ਦਿੰਦੇ ਨੇਗੇ। ਤੇ ਕੋਰਾਂ ਵਗੈਰਾ ਐਂ ਖੜਾਈਆਂ ਪਈਆਂ ਬਿਲਕੁਲ। ਆ ਵੇਖੋ, ਬਿਲਕੁਲ ਕੋਈ ਵੀ ਫਰਕ ਨਹੀਂ ਹੈਗਾ ਗਾ, ਸਾਰੀਆਂ ਇੱਕ ਫਰਮੇ ਦੇ ਵਿੱਚ ਨੇਗੀਆਂ। ਤੇ ਇਹ ਸਾਹਮਣੇ ਇਸ ਦੇ ਵਿੱਚ ਹੀ ਬੈਕ ਸਾਈਡ ਤੇ ਬਾਰ ਜਾਂਦਾ ਅੱਗੇ, ਉਹ ਤੁਸੀਂ ਵੇਖ ਰਹੇ ਹੋ। ਇੱਥੋਂ ਦੀ ਆਪਾਂ ਬੈਕ ਸਾਈਡ ਤੇ ਐਂਟਰ ਹੋ ਗਏ ਕੋਠੀ ਦੇ। ਆ ਵੇਖੋ, ਬੈਕ ਸਾਈਡ ਓਪਨ ਰੱਖੀ ਹੋਈ ਹੈਗੀ। ਥੋੜ੍ਹਾ ਏਰੀਆ ਉੱਪਰ 1000 ਸਕੇਅਰ ਫੁੱਟ ਏਰੀਆ ਹੈਗਾ, ਨੀਚੇ 2000 ਸਕੇਅਰ ਫੁੱਟ ਏਰੀਆ ਹੈਗਾ। ਬਹੁਤ ਹੀ ਸੋਹਣੀ ਕੋਠੀ ਹੈਗੀ ਦੋਸਤੋ, ਬਹੁਤ ਜ਼ਿਆਦਾ ਵਧੀਆ। ਤੇ ਉੱਪਰ ਨੂੰ ਲੋਹੇ ਦੀ ਪੌੜੀ ਚੜ੍ਹਾਈ ਹੋਈ ਹੈਗੀ। ਆ ਵੇਖੋ, ਸੈਕੰਡ ਪੋਰਸ਼ਨ ਤੋਂ ਉੱਪਰੋਂ ਹੀ ਵਿਖਾ ਦਿੰਦੇ ਆ ਤੁਹਾਨੂੰ। ਸੋ ਕਿਵੇਂ ਲੱਗੀ ਕੋਠੀ, ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜਰੂਰ ਦੱਸਿਓ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਪਾਂ ਹਰ ਰੋਜ਼ Punjab Pb31 channel ਤੇ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਲਈ, ਨਵਾਂ ਡਿਜ਼ਾਈਨ, ਨਵੀਆਂ ਕੋਠੀਆਂ ਦਿਖਾਉਂਦੇ ਰਹਿੰਦੇ ਆ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ।